ਬੰਦੇ ਸੀਗੇ?
ਇਹ ਬੰਦੇ ਜੀ, ਆ ਮੈਂ ਫੋਟੋਆਂ ਮੇਰੇ ਕੋਲ ਨੇ ਜੀ, ਦੋ ਗੱਡੀਆਂ ਨੇ, ਪੰਜ ਛੇ ਬੰਦੇ ਲੱਗਦੇ ਨੇ ਜੀ, ਜਿਨ੍ਹਾਂ ਨੇ ਇਹਨਾਂ ਤੇ ਹਮਲਾ ਕੀਤਾ ਜੀ।
ਕੀ ਕੀ ਲੁੱਟ ਕੀਤੀ ਇਹਨਾਂ ਨੇ?
ਲੁੱਟ ਇੱਕ ਇਹਨਾਂ ਕੋਲ ਚੈਨ ਖੋਹੀ ਹੈ ਜੀ, ਕੁਝ ਪੈਸੇ ਵੀ ਸੀ ਥੋੜੇ ਬਹੁਤੇ ਜਿਹੜੇ ਉਹ ਖੋਹੇ ਨੇ। ਹੋਰ ਇਹਨਾਂ ਦੇ ਸਿਰ 'ਚ ਉਹਨਾਂ ਨੇ ਦਾਤਰ ਮਾਰੇ ਨੇ। ਜੇ ਇਹਨਾਂ ਨੇ ਹੈਲਮਟ ਨਾ ਪਾਇਆ ਹੁੰਦਾ ਤੇ ਐਟ the spot ਮੌਕੇ ਤੇ ਇਹਨਾਂ ਦੀ ਡੈਥ ਹੋ ਜਾਣੀ ਸੀ।
ਹਾਂਜੀ ਡਾਕਟਰ ਸਾਹਿਬ, ਕੀ ਗੱਲ ਹੋਈ ਹੈ?
ਮੈਂ doctor Harish Sharma, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ। ਇਹ ਸ਼੍ਰੀ ਗਿਆਨਚੰਦ ਜੀ ਹੈ ਜੀ, ਇਹ ਮਜੀਠੇ ਫੈਕਟਰੀ 'ਚ ਸਰਵ ਕੰਮ ਕਰਦੇ ਨੇ। ਇਹ ਫੈਕਟਰੀ ਤੋਂ ਕਰੀਬ 4-5 ਦਾ ਸਮਾਂ ਹੋਣਾ, ਆ ਰਹੇ ਸੀ। ਜਦੋਂ ਗੁਮਟਾਲੇ ਵਾਲਾ ਪੁਲ ਉਤਰੇ, ਉੱਥੇ ਇਹਨਾਂ ਨੂੰ ਪੰਜ ਛੇ ਬੰਦੇ ਪੈ ਗਏ ਜੀ, ਜਿਨ੍ਹਾਂ ਨੇ ਇਹਨਾਂ ਤੇ ਜਾਨਲੇਵਾ ਹਮਲਾ ਕੀਤਾ। ਹੋਰ ਇਹਨਾਂ ਦਾ ਰਾਈਟ ਸਾਈਡ ਦਾ ਗੁੱਟ ਵੀ ਹੱਡੀ ਫ੍ਰੈਕਚਰ ਹੋ ਗਈ ਆ, ਨਾਲ ਨਾੜਾਂ ਵੀ ਵੱਢੀਆਂ ਗਈਆਂ ਨੇ, ਦਾਤਰ ਮਾਰੇ ਨੇ, ਹੋਰ ਚੈਨ ਵੀ ਖੋਹੀ ਹੈ, ਪੈਸੇ ਵੀ ਖੋਹੇ ਨੇ। ਜਿਹੜੀ ਗੁਮਟਾਲੇ ਪੁਲਿਸ ਚੌਂਕੀ ਹੈ ਜੀ, ਉੱਥੇ ਬੰਦਿਆਂ ਨੇ ਕਿਹਾ ਜੀ ਅਸੀਂ ਉਹਨਾਂ ਨੂੰ ਦੱਸਿਆ, 1 ਘੰਟੇ ਬਾਅਦ ਆ ਰਹੇ ਆ ਜੀ। 1 ਘੰਟੇ ਬਾਅਦ, ਦੇਖੋ, ਲਾਗੇ ਚੌਂਕੀ ਹੋਵੇ ਤੇ 1 ਘੰਟੇ ਬਾਅਦ ਆਉਣ, ਇਹ ਵੀ ਬਹੁਤ ਮਾੜੀ ਗੱਲ ਆ। ਮੈਂ ਕਮਿਸ਼ਨਰ ਸਾਹਿਬ ਕੋਲ ਮੰਗ ਕਰਦਾ ਜੀ, ਇਹ ਜਿਹੜੇ ਸਾਡੇ ਕੋਲ ਫੋਟੋਆਂ ਵੀ ਆ ਜੀ, ਉਹ ਬੰਦਿਆਂ ਨੇ ਜਿਨ੍ਹਾਂ ਨੇ ਇਹ ਮਤਲਬ ਇਹ ਜਾਨਲੇਵਾ ਹਮਲਾ ਕੀਤਾ, ਇਹ ਬੰਦਿਆਂ ਤੇ ਪਰਚਾ ਕੀਤਾ ਜਾਵੇ। ਜੇ ਕੋਈ ਇਹਨਾਂ ਦੀ ਰਾਜਿਸ਼ ਸੰਜਿਸ਼ ਹੈ ਪੁਰਾਣੀ ਕੋਈ, ਉਹ ਬੰਦਾ ਜਿਹੜਾ ਮੇਨ ਆ, ਉਹਦੇ ਤੇ ਵੀ ਪਰਚਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਇਹ ਤੇ ਪਤਾ ਲੱਗਾ ਕਿੰਨੇ ਕੁ ਤਕਰੀਬਨ ਬੰਦੇ ਸੀਗੇ?
ਇਹ ਬੰਦੇ ਜੀ, ਆ ਮੈਂ ਫੋਟੋਆਂ ਮੇਰੇ ਕੋਲ ਨੇ ਜੀ, ਦੋ ਗੱਡੀਆਂ ਨੇ, ਪੰਜ ਛੇ ਬੰਦੇ ਲੱਗਦੇ ਨੇ ਜੀ, ਜਿਨ੍ਹਾਂ ਨੇ ਇਹਨਾਂ ਤੇ ਹਮਲਾ ਕੀਤਾ ਜੀ।
ਕੀ ਕੀ ਲੁੱਟ ਕੀਤੀ ਇਹਨਾਂ ਨੇ?
ਲੁੱਟ ਇੱਕ ਇਹਨਾਂ ਕੋਲ ਚੈਨ ਖੋਹੀ ਹੈ ਜੀ, ਕੁਝ ਪੈਸੇ ਵੀ ਸੀ ਥੋੜੇ ਬਹੁਤੇ ਜਿਹੜੇ ਉਹ ਖੋਹੇ ਨੇ। ਹੋਰ ਇਹਨਾਂ ਦੇ ਸਿਰ 'ਚ ਉਹਨਾਂ ਨੇ ਦਾਤਰ ਮਾਰੇ ਨੇ। ਜੇ ਇਹਨਾਂ ਨੇ ਹੈਲਮਟ ਨਾ ਪਾਇਆ ਹੁੰਦਾ ਤੇ ਐਟ the spot ਮੌਕੇ ਤੇ ਇਹਨਾਂ ਦੀ ਡੈਥ ਹੋ ਜਾਣੀ ਸੀ।
ਡਾਕਟਰ ਸਾਹਿਬ, ਕੀ ਸਮਝਦੇ ਹੋ ਕਿ ਆਏ ਦਿਨ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ, ਕਿ ਲਾਅ
ਮੈਂ ਕਹਿੰਦਾ ਪੁਲਿਸ, ਲਾਅ ਐਂਡ ਆਰਡਰ ਹੈ ਹੀ ਨਹੀਂ ਜੀ। ਮੈਂ ਤਾਂ ਕਹਿੰਦਾ ਜੇ ਕਮਿਸ਼ਨਰ ਸਾਹਿਬ ਆਏ ਨੇ, ਕਹਿੰਦੇ ਜੀ ਅਸੀਂ ਬਹੁਤ ਸੁਧਾਰ ਕਰਤਾ, ਸੁਧਾਰ ਮੈਨੂੰ ਤਾਂ ਕੋਈ ਦਿਸਦਾ ਨਹੀਂ ਜੀ, ਇਹ ਕੋਈ ਸੁਧਾਰ ਨਹੀਂ ਹੈਗਾ।
ਸ਼ਰੇਆਮ ਵਾਰਦਾਤਾਂ।
ਸ਼ਰੇਆਮ ਵਾਰਦਾਤਾਂ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਇਹ ਕਾਹਦਾ ਸੁਧਾਰ ਆ ਜੀ? ਮੈਂ ਕਮਿਸ਼ਨਰ ਸਾਹਿਬ ਕੋਲ ਮੰਗ ਕਰਦਾ ਜੀ, ਜਿਹੜੀ ਆ ਤੁਹਾਡੀ ਪੁਲਿਸ ਆ ਨਾ ਜੀ, ਜਿਹੜੀ ਇੱਕ ਇੱਕ ਘੰਟੇ ਬਾਅਦ ਆਉਂਦੀ ਹੈ, ਸੱਟ ਲੱਗੀ ਹੋਵੇ ਬੰਦਾ ਪਤਾ ਲੱਗਦਾ, ਉਹਨਾਂ ਨੂੰ ਕਹਿਣ ਜੀ ਮੌਕੇ ਤੇ ਜਾਇਆ ਕਰੋ, ਜਲਦੀ ਜਾਇਆ ਕਰੋ। ਉਹ ਮੈਂ ਇਹਨਾਂ ਤੇ ਕਾਰਵਾਈ ਕਰਨਾ ਬੰਦਿਆਂ ਤੇ, ਜੇ ਨਾ ਕਰਨਗੇ ਤੇ ਅਸੀਂ ਗੁਮਟਾਲੇ ਚੌਂਕੀ ਦਾ ਘਿਰਾਓ ਕਰਾਂਗੇ, ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।